ਸਤਿ ਸ੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਨੀ ਹੈ ਪੇਟ ਦੀਆਂ ਕੁਝ ਆਮ ਜਿਹੀਆਂ ਤਕਲੀਫਾਂ ਬਾਰੇ। ਮਤਲਬ ਉਹ ਦਿੱਕਤਾਂ ਜਿਨ੍ਹਾਂ ਨਾਲ ਕਈ ਲੋਕ ਰੋਜ਼ ਜੂਝਦੇ ਨੇ, ਜਿਵੇਂ ਕਹਿ ਲਓ ਗੈਸ, ਬਦਹਜ਼ਮੀ ਜਾਂ ਫਿਰ ਤੇਜ਼ਾਬ ਬਣਨਾ।
ਹਾਂਜੀ, ਬਿਲਕੁਲ। ਤੇ ਇਸ ਵਿਸ਼ੇ ਤੇ ਨਾ ਸਾਡੇ ਕੋਲ ਕੁਝ ਨੋਟਸ ਨੇ, ਪੇਟ ਦੀਆਂ ਸਮੱਸਿਆਵਾਂ, ਕਾਰਨ ਤੇ ਘਰੇਲੂ ਇਲਾਜ। ਤਾਂ ਇਹਨਾਂ ਦੇ ਜ਼ਰੀਏ ਆਪਾਂ ਅੱਜ ਥੋੜਾ ਡੂੰਘਾਈ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਦਿੱਕਤਾਂ ਆਉਂਦੀਆਂ ਕਿਉਂ ਨੇ ਤੇ ਕੁਝ ਸੌਖੇ ਜਿਹੇ ਘਰੇਲੂ ਹੱਲ ਕੀ ਹੋ ਸਕਦੇ ਨੇ।
ਬਿਲਕੁਲ। ਮੈਂ ਦੇਖ ਰਿਹਾ ਸੀ ਇਹਨਾਂ ਨੋਟਸ ਵਿੱਚ ਮਤਲਬ ਗੈਸ, ਅਜੀਰਨ, ਤੇਜ਼ਾਬ ਤੋਂ ਇਲਾਵਾ ਹੋਰ ਵੀ ਚੀਜ਼ਾਂ ਦਾ ਜ਼ਿਕਰ ਹੈ, ਜਿਵੇਂ ਕਬਜ਼, ਕਦੇ ਦਸਤ ਲੱਗੇ, ਪੇਟ 'ਚ ਦਰਦ ਰਹਿਣਾ, ਭੁੱਖ ਠੀਕ ਨਾ ਲੱਗਣੀ ਜਾਂ ਪੇਟ ਹਰ ਵੇਲੇ ਭਾਰੀ ਭਾਰੀ ਜਿਹਾ ਮਹਿਸੂਸ ਹੋਣਾ। ਇਹ ਤਾਂ ਬਹੁਤ ਆਮ ਗੱਲਾਂ ਨੇ ਅੱਜਕੱਲ੍ਹ।
ਹਾਂਜੀ, ਬਹੁਤ ਆਮ ਨੇ। ਤੇ ਨੋਟਸ ਇਹਨਾਂ ਪਿੱਛੇ ਨਾ ਕਈ ਕਾਰਨ ਦੱਸਦੇ ਨੇ। ਸਭ ਤੋਂ ਪਹਿਲਾਂ ਤਾਂ ਦੇਖੋ ਆਪਣਾ ਖਾਣ ਪੀਣ ਹੀ ਆ ਜਾਂਦਾ ਹੈ, ਯਾਨੀ ਕਿ ਜੰਕ ਫੂਡ ਹੋ ਗਿਆ ਜਾਂ ਬਹੁਤਾ ਤੇਲ ਵਾਲਾ ਮਸਾਲੇਦਾਰ ਖਾਣਾ, ਕਈ ਵਾਰ ਬੇਵਕਤ ਖਾ ਲੈਣਾ ਜਾਂ ਫਿਰ ਲੋੜ ਤੋਂ ਜ਼ਿਆਦਾ ਖਾ ਲੈਣਾ, ਇਹ ਸਭ ਹਾਜ਼ਮੇ ਤੇ ਅਸਰ ਪਾਉਂਦੇ ਨੇ।
ਹੂੰ ਖਾਣ ਪੀਣ ਵਾਲੀ ਗੱਲ ਤਾਂ ਸਮਝ ਆਉਂਦੀ ਹੈ, ਇਹ ਤਾਂ ਆਪਾਂ ਸੁਣਦੇ ਰਹਿੰਦੇ ਹਾਂ, ਪਰ ਨੋਟਸ ਵਿੱਚ ਕੁਝ ਹੋਰ ਕਾਰਨ ਵੀ ਦੱਸੇ ਨੇ।
ਹਾਂਜੀ, ਹੋਰ ਵੀ ਨੇ। ਜਿਵੇਂ ਕੁਝ ਦਵਾਈਆਂ ਹੁੰਦੀਆਂ ਨੇ, ਉਹਨਾਂ ਦੇ ਸਾਈਡ ਇਫੈਕਟ ਹੋ ਸਕਦੇ ਨੇ। ਫਿਰ ਪਾਣੀ ਘੱਟ ਪੀਣ ਦੀ ਆਦਤ, ਕਸਰਤ ਦੀ ਕਮੀ, ਸਰੀਰਕ ਹਿਲਜੁਲ ਘੱਟ ਹੋਣੀ ਤੇ ਕਈ ਵਾਰੀ ਕੋਈ ਇਨਫੈਕਸ਼ਨ ਵੀ ਹੋ ਸਕਦੀ ਹੈ, ਮਤਲਬ ਬੈਕਟੀਰੀਆ ਜਾਂ ਵਾਇਰਸ ਕਰਕੇ।
ਅੱਛਾ, ਤੇ ਇੱਕ ਗੱਲ ਮੈਂ ਪੜ੍ਹੀ ਇਹਨਾਂ ਨੋਟਸ ਵਿੱਚ ਜਿਹੜੀ ਕਾਫੀ ਦਿਲਚਸਪ ਲੱਗੀ, ਉਹ ਹੈ ਤਣਾਅ ਤੇ ਚਿੰਤਾ ਦਾ ਅਸਰ।
ਹਾਂਜੀ, ਇਹ ਬਹੁਤ ਅਹਿਮ ਨੁਕਤਾ ਹੈ। ਨੋਟਸ ਇਸ ਤੇ ਖਾਸ ਜ਼ੋਰ ਦਿੰਦੇ ਨੇ ਕਿਉਂਕਿ ਦੇਖੋ ਆਪਣਾ ਮਨ ਤੇ ਪੇਟ ਆਪਸ ਵਿੱਚ ਜੁੜੇ ਹੋਏ ਨੇ। ਜਦੋਂ ਆਪਾਂ ਸਟ੍ਰੈਸ ਵਿੱਚ ਹੁੰਦੇ ਹਾਂ ਜਾਂ ਚਿੰਤਾ ਕਰਦੇ ਹਾਂ ਤਾਂ ਉਹਦਾ ਸਿੱਧਾ ਅਸਰ ਸਾਡੇ ਪਾਚਨ ਸਿਸਟਮ ਤੇ ਪੈਂਦਾ ਹੈ, ਹਾਜ਼ਮਾ ਵਿਗੜ ਸਕਦਾ ਹੈ।
ਵਾਹ, ਇਹ ਤਾਂ ਸੱਚੀ ਸੋਚਣ ਵਾਲੀ ਗੱਲ ਹੈ। ਮਤਲਬ ਪੇਟ ਦੀ ਸਿਹਤ ਸਿਰਫ ਖਾਣ ਪੀਣ ਤੇ ਨਿਰਭਰ ਨਹੀਂ ਕਰਦੀ। ਖੈਰ, ਇਹ ਤਾਂ ਹੋ ਗਏ ਕਾਰਨ। ਹੁਣ ਆਪਾਂ ਹੱਲ ਵੱਲ ਆਉਂਦੇ ਹਾਂ। ਨੋਟਸ ਵਿੱਚ ਕੀ ਸੁਝਾਅ ਦਿੱਤੇ ਗਏ ਨੇ? ਸਭ ਤੋਂ ਪਹਿਲਾਂ ਸ਼ਾਇਦ ਖੁਰਾਕ ਵਿੱਚ ਬਦਲਾਅ ਦੀ ਗੱਲ ਹੈ।
ਦਰੁਸਤ। ਖੁਰਾਕ ਬਾਰੇ ਸਲਾਹਾਂ ਬੜੀਆਂ ਸਿੱਧੀਆਂ ਤੇ ਕੰਮ ਦੀਆਂ ਨੇ। ਪਹਿਲੀ ਗੱਲ, ਖਾਣਾ ਸਮੇਂ ਸਿਰ ਖਾਓ। ਕੋਸ਼ਿਸ਼ ਕਰੋ ਹਲਕਾ ਖਾਓ, ਘੱਟ ਮਸਾਲੇ ਵਾਲਾ, ਤੇ ਖਾਸ ਕਰਕੇ ਰਾਤ ਦਾ ਖਾਣਾ ਸੌਣ ਤੋਂ ਘੱਟੋ-ਘੱਟ ਦੋ ਘੰਟੇ ਪਹਿਲਾਂ ਖਾ ਲੈਣਾ ਚਾਹੀਦਾ। ਨੋਟਸ ਕਹਿੰਦੇ ਨੇ ਤਾਜ਼ੇ ਫਲ, ਸਬਜ਼ੀਆਂ, ਫਾਈਬਰ ਵਾਲੀ ਖੁਰਾਕ ਵਧਾਓ। ਫਾਈਬਰ ਨਾਲ ਪਾਚਨ ਠੀਕ ਰਹਿੰਦਾ। ਤੇ ਹਾਂ, ਬਹੁਤਾ ਗਰਮ ਜਾਂ ਇੱਕਦਮ ਠੰਡਾ ਜਾਂ ਬਹੁਤ ਜ਼ਿਆਦਾ ਮਸਾਲੇ ਵਾਲਾ ਖਾਣਾ, ਉਸ ਤੋਂ ਥੋੜਾ ਪਰਹੇਜ਼ ਕਰਨਾ ਚੰਗਾ ਹੈ।
ਠੀਕ ਹੈ। ਤੇ ਪਾਣੀ ਬਾਰੇ ਕੀ ਕਿਹਾ ਗਿਆ? ਪਾਣੀ ਦਾ ਵੀ ਬਹੁਤ ਰੋਲ ਹੁੰਦਾ ਹੈ, ਸੁਣਿਆ।
ਹਾਂਜੀ, ਬਿਲਕੁਲ। ਨੋਟਸ ਮੁਤਾਬਿਕ ਦਿਨ ਵਿੱਚ ਘੱਟੋ-ਘੱਟ ਅੱਠ ਤੋਂ ਦਸ ਗਲਾਸ ਪਾਣੀ ਪੀਣਾ ਚਾਹੀਦਾ। ਤੇ ਇੱਕ ਹੋਰ ਚੰਗੀ ਆਦਤ ਦੱਸੀ ਹੈ, ਸਵੇਰੇ ਉੱਠ ਕੇ ਕੋਸਾ ਪਾਣੀ ਪੀਣਾ। ਕਹਿੰਦੇ ਨੇ ਇਹ ਸਰੀਰ ਦੀ ਸਫਾਈ ਕਰਦਾ ਤੇ ਹਾਜ਼ਮੇ ਨੂੰ ਸਵੇਰੇ-ਸਵੇਰੇ ਚਾਲੂ ਕਰਨ 'ਚ ਮਦਦ ਕਰਦਾ।
ਅੱਛਾ ਜੀ। ਸੋ ਖੁਰਾਕ ਹੋ ਗਈ, ਪਾਣੀ ਹੋ ਗਿਆ। ਇਸ ਤੋਂ ਇਲਾਵਾ ਮੇਰੇ ਖਿਆਲ ਨਾਲ ਕਸਰਤ ਤੇ ਯੋਗਾ ਦਾ ਵੀ ਜ਼ਿਕਰ ਸੀ ਨੋਟਸ ਵਿੱਚ।
ਹਾਂਜੀ, ਹੈਗਾ। ਨੋਟਸ ਕੁਝ ਖਾਸ ਯੋਗਾ ਆਸਨ ਦੱਸਦੇ ਨੇ, ਜਿਵੇਂ ਪਵਨ ਮੁਕਤ ਆਸਨ ਹੈ, ਉਹ ਗੈਸ ਵਗੈਰਾ ਬਾਹਰ ਕੱਢਣ ਲਈ ਚੰਗਾ ਮੰਨਿਆ ਜਾਂਦਾ ਹੈ।
ਤੇ ਇੱਕ ਬਹੁਤ ਹੀ ਫਾਇਦੇਮੰਦ ਚੀਜ਼ ਹੈ, ਖਾਣਾ ਖਾਣ ਤੋਂ ਤੁਰੰਤ ਬਾਅਦ ਪੰਜ ਦਸ ਮਿੰਟ ਲਈ ਵਜਰਾਸਨ ਵਿੱਚ ਬੈਠਣਾ। ਕਹਿੰਦੇ ਨੇ ਇਸ ਨਾਲ ਪੇਟ ਵੱਲ ਖੂਨ ਦਾ ਦੌਰਾ ਵਧੀਆ ਹੁੰਦਾ ਹੈ ਤੇ ਹਾਜ਼ਮੇ 'ਚ ਮਦਦ ਮਿਲਦੀ ਹੈ। ਨਾਲੇ ਕਪਾਲਭਾਤੀ ਤੇ ਅਨੁਲੋਮ ਵਿਲੋਮ ਵਰਗੇ ਪ੍ਰਾਣਾਯਾਮ ਵੀ ਪਾਚਨ ਲਈ ਚੰਗੇ ਨੇ।
ਹੂੰ, ਇਹ ਤਾਂ ਕਾਫੀ ਸੌਖੇ ਤਰੀਕੇ ਲੱਗਦੇ ਨੇ ਅਪਣਾਉਣ ਲਈ। ਅੱਛਾ, ਤੇ ਕੁਝ ਘਰੇਲੂ ਨੁਸਖੇ ਵੀ ਦੱਸੇ ਹੋਏ ਨੇ ਜਿਹੜੇ ਆਮ ਆਪਣੇ ਘਰਾਂ 'ਚ ਵਰਤੇ ਜਾਂਦੇ।
ਹਾਂ, ਬਿਲਕੁਲ। ਨੋਟਸ ਕੁਝ ਆਮ ਜਿਹੇ ਨੁਸਖੇ ਵੀ ਦੱਸਦੇ ਨੇ, ਜਿਵੇਂ ਕਿ ਤੁਸੀਂ ਸੌਂਫ, ਅਜਵਾਇਣ ਤੇ ਥੋੜੀ ਜਿਹੀ ਕਾਲੀ ਮਿਰਚ ਲੈ ਕੇ ਉਹਨਾਂ ਨੂੰ ਪੀਸ ਲਓ ਤੇ ਖਾਣੇ ਤੋਂ ਬਾਅਦ ਥੋੜਾ ਜਿਹਾ ਲੈ ਲਿਆ। ਇਸੇ ਤਰ੍ਹਾਂ ਗੁੜ ਨੂੰ ਕੋਸੇ ਪਾਣੀ ਨਾਲ ਲੈਣਾ ਜਾਂ ਸੁੱਕੀ ਅਦਰਕ ਯਾਨੀ ਸੁੰਢ ਦਾ ਪਾਊਡਰ ਵਰਤਣਾ। ਤੇ ਇੱਕ ਹੋਰ ਬਹੁਤ ਵਧੀਆ ਚੀਜ਼ ਹੈ ਲੱਸੀ, ਮਤਲਬ ਛਾਛ। ਉਹਦੇ ਵਿੱਚ ਥੋੜਾ ਕਾਲਾ ਨਮਕ ਤੇ ਭੁੰਨਿਆ ਜੀਰਾ ਪਾ ਕੇ ਪੀਓ, ਉਹ ਵੀ ਹਾਜ਼ਮੇ ਲਈ ਬਹੁਤ ਵਧੀਆ ਹੈ।
ਵਧੀਆ ਹੈ। ਤਾਂ ਫਿਰ ਕੁੱਲ ਮਿਲਾ ਕੇ ਇਹਨਾਂ ਸਾਰੀਆਂ ਗੱਲਾਂ ਤੋਂ, ਮਤਲਬ ਨੋਟਸ ਤੋਂ ਸਾਰ ਇਹੀ ਨਿਕਲਦਾ ਹੈ ਕਿ ਜੇ ਆਪਾਂ ਆਪਣੀਆਂ ਰੋਜ਼ ਦੀਆਂ ਆਦਤਾਂ 'ਚ ਥੋੜਾ-ਥੋੜਾ ਸੁਧਾਰ ਕਰੀਏ, ਜਿਵੇਂ ਕਿ ਕੀ ਖਾ ਰਹੇ ਹਾਂ, ਕਦੋਂ ਖਾ ਰਹੇ ਹਾਂ, ਕਿੰਨਾ ਪਾਣੀ ਪੀ ਰਹੇ ਹਾਂ ਤੇ ਨਾਲ ਥੋੜੀ ਬਹੁਤ ਹਿਲਜੁਲ ਜਾਂ ਕਸਰਤ ਕਰਦੇ ਹਾਂ, ਤਾਂ ਪੇਟ ਦੀ ਸਿਹਤ ਕਾਫੀ ਹੱਦ ਤੱਕ ਠੀਕ ਰੱਖੀ ਜਾ ਸਕਦੀ ਹੈ।
ਹੂੰ ਹੂੰ ਬਿਲਕੁਲ ਸਹੀ ਕਿਹਾ ਹੈ। ਇਹ ਗੱਲਾਂ ਇਹੀ ਦਰਸਾਉਂਦੀਆਂ ਨੇ ਕਿ ਹਾਜ਼ਮਾ ਕੋਈ ਇੱਕ ਚੀਜ਼ ਤੇ ਨਿਰਭਰ ਨਹੀਂ ਕਰਦਾ। ਇਹ ਸਾਡੀ ਪੂਰੀ ਜੀਵਨ ਸ਼ੈਲੀ, ਸਾਡੀ ਮਾਨਸਿਕ ਸ਼ਾਂਤੀ, ਸਭ ਦਾ ਮਿਲਿਆ ਜੁਲਿਆ ਨਤੀਜਾ ਹੈ ਤੇ ਛੋਟੇ-ਛੋਟੇ ਪਰ ਲਗਾਤਾਰ ਕੀਤੇ ਗਏ ਬਦਲਾਅ ਸੱਚਮੁੱਚ ਵੱਡਾ ਫਰਕ ਲਿਆ ਸਕਦੇ ਨੇ।
ਬਿਲਕੁਲ। ਇਸੇ ਗੱਲ ਤੋਂ ਨਾ ਮੇਰੇ ਮਨ ਵਿੱਚ ਇੱਕ ਖਿਆਲ ਆ ਰਿਹਾ ਹੈ ਸੋਚਣ ਲਈ ਕਿ ਜੇਕਰ ਕੋਈ ਇਹਨਾਂ ਵਿੱਚੋਂ ਸਿਰਫ ਇੱਕ ਛੋਟੀ ਜਿਹੀ ਆਦਤ ਨੂੰ ਹੀ ਪੱਕਾ ਅਪਣਾ ਲਵੇ, ਮਿਸਾਲ ਵਜੋਂ ਰੋਜ਼ ਸਵੇਰੇ ਉੱਠ ਕੇ ਬਸ ਕੋਸਾ ਪਾਣੀ ਪੀਣਾ ਸ਼ੁਰੂ ਕਰ ਦੇਵੇ, ਜਾਂ ਫਿਰ ਹਰ ਖਾਣੇ ਤੋਂ ਬਾਅਦ ਭਾਵੇਂ ਸਿਰਫ ਪੰਜ ਮਿੰਟ ਲਈ ਹੀ ਵਜਰਾਸਨ ਵਿੱਚ ਬੈਠਣਾ ਸ਼ੁਰੂ ਕਰ ਦੇਵੇ, ਤਾਂ ਕੀ ਲੰਬੇ ਸਮੇਂ ਵਿੱਚ ਸਿਰਫ ਇਸ ਇੱਕ ਆਦਤ ਨਾਲ ਹੀ ਸਿਹਤ ਵਿੱਚ ਕੋਈ ਵੱਡਾ ਮਹਿਸੂਸ ਹੋਣ ਵਾਲਾ ਫਰਕ ਆ ਸਕਦਾ ਹੈ? ਇਹ ਸ਼ਾਇਦ ਹਰ ਕਿਸੇ ਲਈ ਆਪਣੇ ਆਪ ਤੇ ਗੌਰ ਕਰਨ ਜਾਂ ਸ਼ਾਇਦ ਅਜ਼ਮਾ ਕੇ ਦੇਖਣ ਵਾਲੀ ਗੱਲ ਹੈ।